ਅੱਜ ਆਪਾਂ ਅਮਨਾ ਵੀਰ ਡੱਲਾ ਜਗਰਾਵਾਂ ਦੀ ਬੁੱਕਲ ਦੇ ਵਿੱਚ ਪਿੰਡ ਆ, ਲੁਧਿਆਣੇ ਜ਼ਿਲ੍ਹੇ ਦਾ ਮਸ਼ਹੂਰ ਪਿੰਡ ਆ। ਸਿੱਧ ਰਾਜ ਦੀਆਂ ਇਹਨਾਂ ਦੇ ਘੋੜੇ ਨੂੰ ਆਪਾਂ ਫਿਲਮਾਇਆ। ਸੋ ਹੁਣ ਅਮਨੇ ਵੀਰੇ ਕੋਲੇ ਵਪਾਰ ਦਾ ਕੰਮ ਆ ਤੇ ਘੋੜੀਆਂ ਕੁਝ ਵਿਕਰੀ ਵਾਲੀਆਂ ਨੇ। ਅਮਨੇ ਵੀਰ, ਇਹ ਘੋੜੀ ਦੀ ਕੀ ਡਿਟੇਲ ਆ?
ਇਹ ਘੋੜੀ ਜੀ ਸਵਾੜੀਆ ਮੱਠ ਲਾਈਨ ਦੀ ਘੋੜੀ ਆ ਇਹ।
ਸਵਾੜੀਆ ਮੱਠ, ਇਹ ਕਿਹੜੀ ਲਾਈਨ ਆ ਇਹ?
ਸਵਾੜੀਆ ਮੱਠ ਲਾਈਨ, ਇਹ ਰਾਜਸਥਾਨ ਦੀ ਲਾਈਨ ਆ ਜੀ।
ਅੱਛਾ,
ਸਵਾੜੀਆ ਮੱਠ ਲਾਈਨ ਵੱਜਦੀ ਹੈ, ਉਸ ਲਾਈਨ ਦੀ ਘੋੜੀ ਆ।
ਹਾਂ,
62 ਇੰਚ ਹਾਈਟ ਹੋਊ ਬਾਈ ਇਹਦੀ।
62 ਇੰਚ, ਦੇਖ ਲਾ ਮੁੜਨਾ ਨਾ ਪਵੇ।
ਹਾਂ ਜੀ ਹਾਂ, ਮੈਂ ਕਿਹਾ ਜੀ ਬਿਲਕੁਲ ਆ ਕੇ ਬੰਦਾ ਲਿੱਸੀ ਜ਼ਰੂਰ ਆ, ਪਰ ਹੰਨਾ ਦੇਖੋ ਇਹਦਾ ਕਿੱਥੇ ਆ ਬਾਈ।
ਹਾਂ ਹਾਂ, ਯਾਨੀ 62 ਇੰਚ ਜੇ ਕਿਸੇ ਨੇ ਆ ਕੇ ਮਿਲ ਲਈ, ਸੌਦਾ ਹੋਏ ਤੋਂ ਬਾਅਦ 50,000 ਘਟੂ।
ਹਾਂ, ਮਿਲ ਲਵੇ ਚਾਹੇ ਕੋਈ ਮਰਜ਼ੀ ਬਾਈ, ਬਿਲਕੁਲ ਬਿਲਕੁਲ ਘਟਾ ਦਿਆਂਗੇ ਬਾਈ।
ਜੇ ਨਾ ਨਾ ਜੇ ਹਾਂ ਹਾਂ
62 ਇੰਚ ਪ੍ਰੋਪਰ ਹਾਈਟ ਆ ਘੋੜੀ ਦੀ ਬਾਈ। ਔਰ ਇਹ ਆਪਣੇ ਸਰਪੰਚ ਸਾਹਿਬ ਘੋੜਾ ਜਿਹੜਾ ਬਾਈ ਸੋਨੀ ਹੋਣਾ ਵਾਲਾ, ਉਹਦਾ ਜੰਪ ਦਿੱਤਾ ਹੋਇਆ ਬਾਈ, ਇਹਨੂੰ ਹਜੇ ਚੈੱਕ ਨਹੀਂ ਕਰਾਈ।
ਹਾਂ ਹਾਂ ਹਾਂ
ਆਪਣਾ ਡਾਕਟਰ ਸਾਹਿਬ ਹੈਗੇ ਨਵਤੇਜ ਬਰਾੜ ਜੀ, ਉਹਨਾਂ ਨੇ ਚੈੱਕ ਕਰਕੇ ਮਿਲਾਈ, ਉਹਨਾਂ ਤੋਂ ਚੈੱਕ ਕਰਾ ਕੇ ਜੰਪ ਦਿੱਤਾ ਹੋਇਆ ਬਾਈ ਇਹਨੂੰ ਘੋੜੀ ਨੂੰ।
ਹਾਂ ਹਾਂ ਹਾਂ।
ਔਰ 15 ਤੋਂ 20 ਦਿਨ ਹੋ ਗਏ ਹੋਣਗੇ ਇਹਨੂੰ, ਯਾਨੀ 17-18 ਦਿਨ ਹੋ ਗਏ ਹੋਣਗੇ 15 ਤੋਂ 20 ਦੇ ਵਿੱਚ ਵਿੱਚ ਵੀ ਘੋੜੀ ਨੂੰ ਜੰਪ ਦਿੱਤੇ ਨੂੰ ਬਾਈ।
ਅੱਛਾ, ਜਾਣੀ ਜੇ ਕੋਈ ਤੁਹਾਡੇ ਨਾਲ ਸੌਦਾ ਕਰੇ ਤਾਂ ਗੱਭਣ ਸਮਝ ਕੇ ਕਰੇ, ਖਾਲੀ ਸਮਝ ਕੇ ਕਰੇ?
ਸੌਦਾ ਕਰ ਲਵੇ ਬਾਈ, ਅਗਰ ਗੱਭਣ ਨਾ ਹੋਊਗੀ ਤਾਂ ਕਰਵਾ ਕੇ ਦੇਵਾਂਗੇ, ਜੇ ਖਾਲੀ ਹੋਈ ਤਾਂ ਗੱਭਣ ਕਰਾ ਕੇ ਦੇਵਾਂਗੇ।
ਅੱਛਾ, ਤੇ ਉਹ ਹਿਸਾਬ ਕਿਤਾਬ ਨਾਲ ਤੇ
ਹਾਂਜੀ ਹਾਂ ਹਾਂ, ਬਿਲਕੁਲ ਅੰਦਰ ਦੀ ਸਾਫ ਆ, ਇੱਕ ਨੰਬਰ ਆ ਘੋੜੀ ਪੂਰੀ ਟਿਪ ਟਾਪ ਆ।
ਪੌੜ ਪਾੜ ਬਹੁਤ ਆ
ਕੱਲੀ ਕੱਲੀ ਲਿੱਸੀ ਲਿੱਸੀ ਆ ਬਾਈ, ਨਹੀਂ ਬਾਕੀ ਮਜ਼ਬੂਤੀ ਆ।
ਅਮਨੇ, ਮਜ਼ਬੂਤੀ ਬਹੁਤ ਜ਼ਿਆਦਾ ਹੈ ਅਮਨੇ ਵੀਰ।
ਹਾਂ, ਸੁੰਬ ਸੁੰਬ ਦੇਖੋ ਘੋੜਿਆਂ ਵਰਗਾ ਘੋੜੀ ਦਾ,
ਬੱਚਾ ਵੀ
ਜ਼ਿਆਦਾ ਚੰਗਾ ਬੱਚਾ ਦਊਗੀ ਬਾਈ। ਇਹਦੀ ਨੈਕ ਨੁੱਕ ਦੇਖੋ ਤੁਸੀਂ ਘੋੜੀ ਦੀ, ਲੈਂਥ, ਕੰਨ ਬਹੁਤ ਚੰਗਾ ਬਾਈ, ਫੇਸ।
ਜ਼ਿਆਦਾ, ਹਾਂ, ਕੰਨ ਇਹ ਤਿਲਕ ਤੋੜੇ ਨੂੰ ਕਹਿੰਦੇ ਆ,
ਹਾਂ, ਤਿਲਕ ਤੋੜਾ ਬਾਈ ਇਹ ਮੱਥੇ ਜਿਵੇਂ ਫੁੱਲ ਆ, ਬਾਕੀ ਕਾਲੀ ਹੈ ਸਾਰੀ।
ਬਾਕੀ ਸਾਰੀ ਕਾਲੀ ਆ ਹਨਾ।
ਹਾਂਜੀ,
ਤੇ ਗੁਰੂ ਮਹਾਰਾਜ ਕਿਰਪਾ ਕਰੇ ਜੇ।
ਮਜ਼ਬੂਤ ਆ ਘੋੜੀ, ਜਾਣੀ ਪੁਰਾਣੀ ਨਾ, ਜਿਵੇਂ ਪੁਰਾਣੀਆਂ ਸੀ ਵੱਡੀਆਂ ਘੋੜੀਆਂ ਬਾਈ, ਹਿੱਕ ਹੁੱਕ ਹਜੇ ਤਾਂ ਜਦੋਂ ਕਰਮਾਂ ਵਾਲੀ ਭਰ ਗਈ, ਰਾਜੀ ਹੋ ਗਈ, ਤਿਆਰ ਹੋ ਗਈ ਘੋੜੀ ਜਦ ਬਣੂਗੀ ਬਾਈ, ਤੇ ਉਦੋਂ ਤਾਂ ਚਾਹੇ ਇਹਨੂੰ ਕੋਈ 64 ਇੰਚ ਵੀ ਦੱਸੀ ਜਾਵੇ ਬਾਈ।
ਆਹੋ, ਜਦੋਂ ਫਿਰ ਭਰ ਗਈ ਉਹ ਜਾਂ ਵਧੀਆ ਵਾ ਪੂਰੇ ਹਨਾ।
ਹਾਂ, ਜਿੰਨਾ ਗਰਦਨ ਗੁਰਦਨ ਦਾ ਬਹੁਤ ਉਠਾਵ ਆ। ਹਾਂਜੀ ਹਾਂਜੀ,
ਤੇ ਮੁੱਲਵਾੜੀ ਫਿਰ ਫੋਨ ਤੇ ਕਰੋਗੇ ਕਾ?
ਹਾਂ ਫੋਨ ਤੇ ਕਰ ਲਾਂਗੇ ਬਾਈ,
ਅੱਛਾ ਜੇ ਆਪਾਂ ਅਮਨੇ ਵੀਰ
ਫੋਨ ਤੇ ਵੀ ਭਰਾ ਮੇਰਾ ਉਹੀ ਪੁੱਛੇ ਜਿਹਨੇ ਲੈਣੀ ਆ ਬਾਈ, ਅਦਰਵਾਈਜ਼ ਤਾਂ ਨਹੀਂ, ਆਪਾਂ ਤਾਂ ਸੌਦਾ ਸਾਹਮਣੇ ਬਹਿ ਕੇ ਕਰਨ ਦੇ ਵਿੱਚ ਹੀ ਬਾਈ ਯਕੀਨ ਰੱਖਦੇ ਆ।
ਆ ਜਦੋਂ ਮੁੱਲ ਪੁੱਛ ਲੂ ਜਾਇਜ਼ ਆ।
ਹਾਂ ਬਿਲਕੁਲ ਬਿਲਕੁਲ ਬਾਈ, ਹਾਂ
ਚਲੋ ਮਾੜੀ ਤੋਰ ਕੇ ਦਿਖਾ ਦਿਓ ਫਿਰ, ਆਪਾਂ ਹੁਣ ਅਗਲੀ ਘੋੜੀ ਦਿਖਾਉਨੇ ਆ। ਇਹ ਬਾਈ ਜੀ ਸਰਪੰਚ ਸਾਹਿਬ ਉਹ ਤੋਂ ਪ੍ਰੈਗਨੈਂਟ ਆ ਤੇ ਮੁੱਲਵਾੜੀ ਅਮਨਾ ਵੀਰ ਕਹਿੰਦਾ ਫੋਨ ਤੇ ਕਰ ਲਾਂਗੇ। ਤੇ ਘੋੜੀ ਸੁੰਬਾ ਪੱਖੋਂ, ਨੈਕ ਪੱਖੋਂ, ਕੰਨਾਂ ਪੱਖੋਂ ਪਿਓਰ ਰਾਜਸਥਾਨ ਦੀ ਆ। ਤੁਸੀਂ ਕੋਈ ਚਾਹਵਾਨ ਅਮਨੇ ਵੀਰ ਸਵਾਰੀ ਸਵੂਰੀ
ਬਿਲਕੁਲ ਬਾਈ। ਸਵਾਰੀ ਤਾਂ ਇਹ ਤੇ ਬਹਿ ਕੇ ਬੰਦਾ ਗੱਡੀ ਭੁੱਲ ਜਾਂਦਾ ਬਾਈ,
ਕੀ ਭੁੱਲ ਜਾਂਦਾ
ਗੱਡੀ ਭੁੱਲ ਜਾਂਦਾ ਗੱਡੀ ਇਹ ਤੇ ਬਹਿ ਕੇ, ਇੰਨਾ ਤੁਰਦੀ ਆ ਬਾਈ ਘੋੜੀ।
ਇੰਨੀ ਆ।
ਹਾਂ, ਇਹਦਾ ਸਵਾਰ ਚਾਹੀਦਾ ਤੇ ਬਹਿਣ ਵਾਲਾ।
ਅੱਛਾ, ਜਾਣੀ ਇੱਕ ਸ਼ੌਂਕ ਨਾਲ ਦੋ ਪੂਰੇ ਕਰ ਲੂ, ਘੋੜੀ ਰੱਖਣ ਦਾ ਵੀ।
ਹਾਂ,
ਤੇ
ਦੋ ਇਹ ਤਾਂ ਇੱਕ ਦਿਨ ਜਿੱਦੇ ਨੂੰ ਜੰਪ ਦੇ ਕੇ ਲਿਆਏ ਸਰਪੰਚ ਸਾਹਿਬ ਤੋਂ ਬਾਈ, ਕੌਂ ਕਿਹਾ ਤਾਂ ਉਧਰੋਂ ਮੈਂ ਮੁੰਡਾ ਸੀ ਇੱਕ ਮੇਰਾ ਮਿੱਤਰ ਆ ਇੱਥੇ ਭਤੀਜਾ ਲੱਗਦਾ, ਉਹ ਬਿਠਾਤਾ ਜਾਣੀ ਉਹ ਪਿੰਡ ਤੇ ਕਰਾਉਂਦਾ ਜਾਣੀ ਥੱਕ ਗਿਆ, ਇਹਨੂੰ ਖਿੱਚਦਾ ਹੀ ਕੰਡਿਆਲਾ ਰੋਕਦਾ ਹੀ, ਇਹ ਕਹੇ ਵੀ ਛੱਡ ਮੈਨੂੰ ਢਿੱਲਾ ਮਾੜਾ ਜਿਹਾ ਤੈਨੂੰ ਤੁਰ ਕੇ ਦਿਖਾਵਾਂ ਵੀ।
ਹਾਂ ਜਾਣੀ ਰੇਬੀਆ ਪੂਰਾ ਚਾਲ।
ਹਾਂ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਚਾਲ ਤੁਰਦੀ ਬਾਈ।
ਇਹ ਰਾਜਸਥਾਨ ਵਾਲਿਆਂ 'ਚ ਇਹ ਹੈਗੀ ਆ ਖੂਬੀ।
ਹਾਂਜੀ ਹਾਂ ਬਾਈ।
ਉਹਨੇ ਵੀਰ ਇਹ ਘੋੜੀ?
ਇਹ ਘੋੜੀ ਬਾਈ ਜੀ ਆਪ ਹੈਗੀ ਆ ਰਵੀ ਦੀ।
ਅੱਛਾ,
ਰਵੀ ਸੀਗਾ ਰਾਜ ਦਾ, ਰਾਜ ਸੀਗਾ ਰਤਨਾਕਰ ਦਾ।
ਰਾਜ ਦਾ, ਰਤਨਾਗਰ ਲਾਈਨ।
ਹਾਂ, ਜਾਣੀ ਰਤਨਾਕਰ ਲਾਈਨ ਆ ਬਾਈ ਇਹ।
ਹੂੰ
ਤੇ ਇਹ ਦਾਨੇ ਦੇ ਬੱਚੇ ਤੋਂ ਕੋਈ ਘੋੜਾ ਉਧਰ ਰਾਜਸਥਾਨੀ ਦਾਨੇ ਦਾ ਬੱਚਾ ਹੈਗਾ, ਉਹਦੇ ਤੋਂ ਪ੍ਰੈਗਨੈਂਟ ਆ ਬਾਈ ਇਹ, 7 ਮਹੀਨਿਆਂ ਦੀ ਪ੍ਰੈਗਨੈਂਟ ਆ।
ਹੂੰ ਹੂੰ ਵਾਕਈ ਬਾਈ ਜੀ, ਉਹ ਅਮਨੇ ਵੀਰ ਆੜਤੀਆਂ ਦੇ ਸਰਾਣੇ ਵਰਗੀ ਗੋਲ ਪਈ ਆ ਹੈ, ਬਹੁਤ ਜ਼ਿਆਦਾ ਵਧੀਆ ਹੈ ਨਾ।
ਹਾਂ ਹਾਂ, ਠੰਡੀ ਠੰਡੀ ਸੀਲ ਵੀ ਬਹੁਤ ਆ ਬਾਈ ਤੇ ਸਾਊ ਵੀ ਬਹੁਤ ਆ ਬਾਈ। ਹਾਂ
ਮੱਥੇ ਫੁੱਲ ਆ ਤੇ ਇਹ ਰੰਗ ਕਵੈਤ ਰੰਗ ਆ।
ਹਾਂਜੀ, ਇਹ ਕਮੈਤ ਰੰਗ ਹੈ ਜੀ, ਪੱਕਾ ਤੇਲੀਆ।
ਇੱਕ ਪੈਰ ਚਿੱਟਾ, ਦੂਜੇ ਤੇ ਜਵਾਬ ਹੈਗਾ, ਇੱਕ ਪੈਰ ਹੀ ਚਿੱਟਾ, ਮੱਥੇ ਫੁੱਲ, ਮੱਥੇ ਫੁੱਲ ਆ।
ਨਹੀਂ, ਇੱਕ ਪੈਰ ਹੀ ਚਿੱਟਾ ਤੇ ਮੱਥੇ ਫੁੱਲ ਆ। ਹਾਂ
ਤੇ ਮੇਰੇ ਖਿਆਲ ਕਿੰਨੇ ਮਹੀਨੇ ਦੀ ਇਹ ਹੈਗੀ ਆ?
7 ਮਹੀਨਿਆਂ ਦੀ ਜੀ,
ਜਾਣੀ ਦੋ ਇੱਕ ਦੇ ਵੱਟੇ ਦੋ ਲੈ ਜੂ ਅਗਲਾ, ਨਹੀਂ ਹੁਣ ਤਾਂ ਲਾਟਰੀ ਨਿਕਲਣ ਵਾਲੀ ਆ।
ਦੋ ਜਾਨਵਰ ਹੀ ਆ ਬਾਈ। ਹਾਂ ਬਿਲਕੁਲ ਬਿਲਕੁਲ ਬਾਈ। ਹਾਂ,
ਤੇ ਵਾਕਈ ਬਾਈ ਜੀ ਬੜੀ ਖੂਬਸੂਰਤ ਆ, ਠੰਡੀ ਸੀਲ ਵੀ ਬਹੁਤ ਆਮਨੇ ਹੈ, ਕੰਨਾਂ ਕੁੰਨਾਂ ਦੀ ਵੀ।
ਬਹੁਤ ਬਹੁਤ ਜ਼ਿਆਦਾ ਸੀਲ ਘੋੜੀ ਆ ਬਾਈ, ਸਵਾਰੀ ਸਵੂਰੀ ਦੀ ਵੀ ਬਹੁਤ ਚੰਗੀ ਆ ਜੀ ਸਵਾਰੀ ਵੀ।
ਅੱਛਾ, ਸਵਾਰੀ ਕਰਦੇ ਆ?
ਹਾਂ ਜੀ ਹਾਂ,
ਸਵਾਰੀ ਤਾਂ ਹਰੇਕ ਅਮਨੇ ਹੈਗੀ ਪੂਰੇ ਤਰ੍ਹਾਂ।
ਇਹ ਜਾਨਵਰ ਹੈ ਬਾਈ, ਬੰਦਾ ਕੋਈ ਵੀ ਆ ਜਿਹੜਾ ਕੋਈ ਸ਼ੌਂਕ ਵਾਲਾ ਵੀ, ਕੋਈ ਨਵਾਂ ਬੰਦਾ ਵੀ ਜਾਂ ਕੋਈ ਪੁਰਾਣਾ ਵੀ ਜਿਹੜਾ ਕੋਈ ਲੈਂਦਾ, ਇਹ ਸਵਾਰੀ ਨਾਲ ਹੀ ਸ਼ੌਂਕ ਵੱਧਦਾ ਬਾਈ ਇਹਦਾ।
ਹੂੰ
ਯਾਨੀ ਜਦੋਂ ਬੰਦਾ ਸਵਾਰੀ ਜਿਹੜਾ ਇੱਕ ਬੰਦਾ ਘੋੜੀ ਤੇ ਬੈਠਾ ਜਾਂਦਾ ਤੇ ਇੱਕ ਵਾਰ ਤੇ ਰੇਂਜ ਰੋਵਰ ਲੰਘੀ ਕੋਲ ਦੀ, ਬੰਦਾ ਰੇਂਜ ਰੋਵਰ ਨੂੰ ਹਟ ਕੇ ਘੋੜੀ ਵੱਲ ਦੇਖਦਾ ਪਹਿਲਾਂ ਵੀ, ਜਦ ਬੰਦਾ ਘੋੜੇ ਤੇ ਬੈਠਾ ਜਾਂਦਾ ਨਾ ਤੇ ਉਹਦੇ ਨਾਲ ਹੀ ਇਹਦਾ ਫਿਰ ਜਦ ਤੁਸੀਂ ਜਾ ਕੇ ਤੇ ਸਵਾਰੀ ਕਰਕੇ ਘਰੇ ਆਉਂਦੇ ਹੋ ਤੇ ਤਾਂ ਦੀ ਤੁਹਾਡਾ ਫਿਰ ਇਹਨੂੰ ਸਾਂਭਣ ਨੂੰ ਦਾਣਾ ਪਾਉਣ ਨੂੰ ਜੀ ਕਰਦਾ ਵੀ ਕੱਲ ਨੂੰ ਇਦੋਂ ਵੀ ਵੱਧ ਲੈ ਕੇ ਤੁਰੇ ਮੈਨੂੰ ਕਰਮ ਵਾਲੀ ਇਹ।
ਹੂੰ ਕਰਮਾਂ ਵਾਲੀ ਲੈ ਕੇ ਤੁਰੇ। ਅੱਛਾ ਅਮਨੇ ਵੀਰ ਤੁਹਾਡਾ ਨੰਬਰ ਕਿੰਨਾ ਵਾ?
9876304213 ਬਾਈ।
ਜੇ ਇਹ ਮੁੱਲ ਬੱਟਾ ਜਾਇਜ਼ ਹੀ ਆ,
ਜਮਾ ਬਿਲਕੁਲ ਜਾਇਜ਼ ਮੁੱਲ ਦੀਆਂ ਘੋੜੀਆਂ ਬਾਈ। ਆ ਤਾਂ ਹੁਣ ਮੰਨ ਲਓ ਵੀ ਜਾਨਵਰ ਵੀ ਦੋ ਹੀ ਨੇ ਤੇ ਘੋੜੀ ਚੰਗਾ ਬੱਚਾ ਪੈਦਾ ਕਰਨ ਵਾਲੀ ਘੋੜੀ ਆ ਬਾਈ।
ਦੋ ਹੀ ਆ ਬਸ। ਆ ਦੋ
ਪੇਟ ਪੂਟ ਹਜੇ ਤਾਂ 7 ਮਹੀਨਿਆਂ ਦੀ ਬਾਅਦ ਤੁਸੀਂ ਦੇਖੋ ਵੀ ਜਦ ਇਹ ਸੂਣ ਤੇ ਆਈ ਉਦੋਂ ਪੇਟ ਕਿੱਥੇ ਜਾਊਗਾ ਇਹਦਾ ਜੀ।
ਵਾਕਈ ਫਿਰ ਇੱਕ ਵਾਰੀ ਮਾੜਾ ਤੋਰਿਆ
ਜ਼ਿਆਦਾ
ਬਾਈ ਜੀ, 60 ਤੋਂ ਥੋੜੀ ਬਹੁਤੀ ਦਬਦੀ ਹੋਊ, 59 ਇੰਚ ਤਾਂ ਹੈਗੀ ਆ, ਪਰ ਹਾਂ ਨਹੀਂ ਹਾਂ ਕਿਉਂ ਜਿਵੇਂ ਐਨ ਪੂਰੀ ਆਪਦੇ ਤੋਂ ਥੋੜੀ ਜੀ ਹਾਈਟ ਵੱਧ ਹੀ ਦੱਸਦੀ ਆ, ਪਰ ਤੁਸੀਂ ਸਹੀ ਦੱਸਿਆ, ਨੈਕ ਨੁੱਕ ਬਹੁਤ ਸੋਹਣੀ ਆ।
59 ਤਾਂ ਪੂਰੀ ਖੁੱਲੀ ਆ ਬਾਈ, 59.5 ਹੀ ਹੋਊਗੀ ਜਾਣੀ, ਕੋਈ 59 ਹੀ ਮੰਨ ਕੇ ਲੈ ਲਵੇ। ਹਾਂ ਜੀ ਹਾਂ, ਬਾਕੀ ਹਾਂ ਗਰਦਨ ਦਾ ਠਾਠ ਬਹੁਤ ਚੰਗਾ ਬਾਈ, ਪਿੱਠ ਬਹੁਤ ਚੰਗੀ ਘੋੜੀ ਦੀ।
ਤੇ ਗੁਰੂ ਯਾਨੀ ਬੱਚਾ ਦਾਨੇ ਦੇ ਬੱਚੇ ਤੋਂ ਇਹ 7 ਮਹੀਨੇ ਦੀ ਆ।
ਗੱਭਣ ਹੈ ਜੀ।
ਮੁੱਲ ਬੱਟਾ ਜਾਇਜ਼ ਹੀ ਲੱਗੇ, ਹੱਥਾਂ ਨੂੰ ਵਿਕ ਜਾਣੀ ਆ ਇਹ।
ਹਾਂਜੀ ਮੈਂ ਮੂਰਤ ਵਰਗੀ ਘੋੜੀ ਆ ਬਾਈ।
ਨਹੀਂ ਤੁਰਦੀ ਵਧੀਆ ਚਲੋ
ਹਾਂਜੀ, ਪੂਰਾ ਚੰਗਾ ਜੀ, ਚਾਹੇ ਭੋਰਾ ਕੇ ਜਵਾਕ ਬਿਠਾ ਦਿਓ ਤੁਸੀਂ ਉੱਪਰ।
ਚਲੋ, ਕੋਈ ਜਦੋਂ ਲੈਣ ਆਇਆ ਕੋਈ ਬਿਠਾ ਕੇ ਦੇਖੂਗਾ ਜੀ।
ਹੂੰ ਹੂੰ
ਸੋ ਉਮਰ ਵੀ ਠੀਕ ਲੱਗਦੀ ਹੈ ਹਜੇ।
ਨਵੀਂ ਉਮਰ ਦੀ ਘੋੜੀ ਆ ਬਾਈ ਜਮਾ, ਦੇਖੋ ਲੈ।
ਹਾਂ ਲੈ ਆ ਲਓ ਜੀ, ਵਾਕਈ
ਆ ਲਓ ਜੀ, ਕੋਈ ਬਾਈਟ ਨਹੀਂ ਆਊਟ ਹੈਗੀ, ਕੁਛ ਨਹੀਂ, ਕੋਈ ਹਜੇ ਸੂਏ ਵੀ ਨਹੀਂ ਕੱਢੇ ਕਰਮਾਂ ਵਾਲੀ ਨੇ ਬਾਈ।
ਹਾਂ ਕਿ ਨਹੀਂ। ਇਹ ਬਾਈ ਜੀ ਤੁਹਾਨੂੰ ਸਹੀ ਦਿਖਾ ਰਹੇ ਆ, ਬਹੁਤ ਵਧੀਆ ਸੋਹਣੀ ਘੋੜੀ ਆ ਬਾਈ ਜੀ।
ਯਾਨੀ ਉਮਰ 6 ਤੋਂ 7 ਸਾਲ ਹੋਊ ਬਾਈ, 6 ਹੋਵੇ 7 ਹੋਵੇ, ਬਸ ਇੰਨੀ ਉਮਰ ਦੀ ਆ।
ਹਾਂ ਚਲੋ, ਇਹ ਬਾਈ ਜੀ ਦੂਜੀ ਘੋੜੀ ਆ ਅਮਨੇ ਦੀ ਜਿਹੜੀ ਆਪਾਂ ਦਿਖਾ ਰਹੇ ਆ। ਅਮਨੇ ਵੀਰ, ਇਹ ਖੂਬਸੂਰਤੀ ਕਿੱਥੋਂ ਲਿਆਂਦੀ ਆ?
ਇਹ ਬਾਈ ਬਿੰਜਲ ਵਾਲੇ ਪ੍ਰਤਾਪ ਦੀ ਆ ਤੇ ਉਮਰ ਵੀ ਇਹਦੀ ਬਹੁਤ ਘੱਟ ਆ ਬਾਈ, ਹਜੇ ਤਾਂ ਪੰਜਾਰੇ ਨਹੀਂ ਲੱਗੀ।
ਹਾਂ ਹਾਂ,
ਤੇ ਪ੍ਰਤਾਪ ਸੀਗਾ ਜਿਹੜਾ ਬਿੰਜਲ ਵਾਲਾ, ਉਹ ਪ੍ਰਭਾਤ ਦਾ ਸੀ ਬਾਈ।
ਪ੍ਰਭਾਤ ਦਾ।
ਹਾਂ, ਵੇਵ ਵਾਲੀ ਲਾਈਨ ਦੀ ਘੋੜੀ ਆ ਬਾਈ।
ਯਾਰ ਬਹੁਤ ਸੋਹਣੀ, ਦੋਨੇ ਪੈਰ ਚਿੱਟੇ ਆ।
61 ਇੰਚ ਹਾਈਟ ਆ ਜੀ ਇਹਦੀ।
ਕਿੰਨੀ?
61।
ਹਾਂ,
61 ਇੰਚ ਹਾਈਟ ਆ ਫੱਟੀ ਵਾਲੀ।
ਹਾਂ
ਤੇ ਇਹ ਆਪਣੇ ਸਿੱਧਰਾਜ ਦਾ ਜੰਪ ਦਿੱਤਾ ਹੋਇਆ ਬਾਈ ਇਹਨੂੰ, ਹੋ ਗਏ 8-10 ਦਿਨ ਜੀ।
ਅੱਛਾ, ਪਰ ਬੱਚਾ ਵੀ ਮੈਂ ਕਹਿੰਦਾ ਖੂਬਸੂਰਤੀ ਦੇ, ਕਿਉਂਕਿ ਜਿਹੜਾ ਮੱਥੇ ਇਹਦੇ ਬਲੇਜ ਆ, ਇਹਦੀ ਖੂਬਸੂਰਤੀ ਦੇ ਹੋਰ ਰੰਗ ਭਰਦਾ ਵਾ ਕਿ ਨਹੀਂ।
ਹਾਂਜੀ ਹਾਂ, ਤੇ ਹਾਂਜੀ ਹਾਂ, ਹਾਂ ਹਾਂ ਬਾਈ, ਪਟਾ ਪੁਟਾ ਬਹੁਤ, ਗਰਦਨ ਗੁਰਦਨ ਬਹੁਤ ਸੋਹਣੀ ਆ ਬਾਈ।
ਦੋਨੇ ਪੈਰ ਚਿੱਟੇ ਆ, ਬਹੁਤ ਜ਼ਿਆਦੇ। ਤੇ ਮੈਨੂੰ ਲੱਗਦਾ ਹੋਊ ਵੀ ਹਜੇ ਬੜੀ ਨਿਆਣੀ।
ਹਾਂ ਬਾਈ, ਪਹਿਲੇ ਸੂਏ ਸੂਣਾ ਬਾਈ ਇਹਨੇ ਹਜੇ ਬੱਚਾ ਇਹਨੇ ਦਿੱਤਾ ਨਹੀਂ ਕੋਈ।
ਹਾਂ, ਨਹੀਂ ਦਿੱਤਾ ਹੈ ਨਾ।
ਹੂੰ
ਤੇ ਹੁਣ ਫਿਰ ਅਮਨੇ ਵੀਰ ਇਹ ਵੀਡੀਓ ਪੈਂਦੇ ਸਾਰ ਵਿਕ ਜਾਣੀ ਆ, ਪਰ ਗੱਲ ਹੁਣ ਫਿਰ ਵਿਸ਼ਵਾਸ ਤੇ ਆ ਜਾਂਦੀ ਆ। ਜੰਪ ਦੀ ਕੋਈ ਫੋਟੋ ਫਾਟੋ ਹੋਊ?
ਬਿਲਕੁਲ ਹੈਗੀ ਬਾਈ।
ਅੱਛਾ, ਤੇ 10 ਕੁ ਦਿਨ ਹੀ ਹੋਏ ਆ।
ਹਾਂਜੀ ਹਾਂ, ਹਾਂ 10 ਤੋਂ 12 ਦਿਨ ਹੋ ਗਏ ਬਾਈ ਇਹਨੂੰ ਜੰਪ।
ਅੱਛਾ, ਜੇ ਆਪਣੇ ਨਾਲ ਕੋਈ ਸੌਦਾ ਕਰ ਲਵੇ, ਕਿਉਂਕਿ ਇਹਨੂੰ ਕਹਿਣ ਦੀ ਲੋੜ ਨਹੀਂ ਪੈਣੀ, ਜਿਹੜੇ ਇਹਦੇ ਚ ਅੰਗ ਪੈਰ ਆ, ਜਿਹੜੀ ਇਹਦੀ ਖੂਬਸੂਰਤੀ ਆ, ਫਿਰ ਉਹ ਕਿਵੇਂ ਗੱਲਬਾਤ ਹੋਊਗੀ?
ਹਾਂਜੀ, ਉਹ ਬਾਈ ਜੀ ਆ ਜਾਵੇ, ਕੋਈ ਗੱਲ ਨਹੀਂ, ਫੋਨ ਤੇ ਕਰ ਲਵੇ ਸੌਦਾ, ਚਾਹੇ ਆਪਣੇ ਨਾਲ ਕੋਈ ਵੀ ਮਿੱਤਰ ਆਪਣਾ ਬਹਿ ਕੇ ਸੌਦਾ ਕਰ ਲਵੇ ਬਾਈ। ਆਪਣੇ ਤਾਂ ਕੈਮਰੇ ਲੱਗੇ ਹੋਏ ਆ ਘਰੇ ਹਰ ਵਕਤ ਘੋੜਿਆਂ ਦੇ ਉੱਪਰ, ਜੰਪ ਦਿੰਦੇ ਦੀ ਕੈਮਰੇ ਦੇ ਵਿੱਚ ਵੀਡੀਓ ਸਭ ਕੁਝ ਹੋਊਗਾ, ਐਨ ਤਸੱਲੀ ਕਰਾ ਕੇ ਬਾਈ ਦੇਵਾਂਗੇ।
ਹਾਂ, 61 ਇੰਚ ਹੋਊ ਹਾਈਟ ਹੈ।
ਪੂਰੀ 61 ਇੰਚ ਆ ਬਾਈ, ਫੀਤਾ ਨਾਲ ਲੈ ਕੇ ਆਵੇ ਅਗਲਾ ਆਪਦਾ।
ਜੇ ਨਾ 61 ਹੋਈ,
ਜਿਹਦਾ 61 ਦੀ 61.5 ਹੋਈ ਤਾਂ ਲੈ ਜਾਵੇ, ਜੇ 61 ਤੋਂ ਦਬਦੀ ਹੋਈ ਤਾਂ ਘੋੜੀ ਸਾਡੀ।
ਹਾਂ, ਘੋੜੀ ਤੁਹਾਡੀ ਆ। ਤੇ ਉਹ ਵਿਸ਼ਵਾਸ ਤੇ ਆਪਣੇ ਬਈ ਜੰਪ ਉਹਦੇ ਕਰਮ ਨੇ, ਤੁਹਾਨੂੰ ਤੁਸੀਂ ਫੋਟੋ ਦਿਖਾ ਸਕਦੇ ਹੋ 10 ਦਿਨ ਦੀ, ਹੈ ਨਾ?
ਹਾਂਜੀ ਹਾਂਜੀ ਹਾਂ, ਬਿਲਕੁਲ ਬਿਲਕੁਲ ਬਾਈ, ਆਪਾਂ ਫੋਟੋ। ਹਾਂਜੀ ਹਾਂ, ਜੰਪ ਤੇ ਜੇ ਖਾਲੀ ਵੀ ਹੋਈ ਤਾਂ ਦੇਵਾਂਗੇ ਬਾਈ, ਗੱਭਣ ਕਰਾ ਕੇ ਦੇਵਾਂਗੇ ਫੇਰ।
ਹਾਂ ਵਾਕਈ ਬਾਈ ਜੀ। ਨਹੀਂ ਫੇਰ ਉਹ ਕਈ ਵਾਰ ਅਗਲਾ ਕਹਿੰਦਾ ਮੈਂ ਲੈ ਜਾਂਦਾ ਵਾਂ, ਉਹ
ਇਹ ਬਾਈ ਆਇਆ, ਇਹ ਤਾਂ ਜਮਾ ਖੁੱਲੀ ਹੋਈ ਸੀ, ਇਹਦਾ ਰੱਸਾ ਵੀ ਨਹੀਂ ਸੀ ਪਾਇਆ ਜਿਹਨਾਂ ਤੋਂ ਆਪਾਂ ਲਈ ਆ, ਉਹਨਾਂ ਨੇ ਬੰਨੀ ਹੋਣੀ ਸੀਗੀ।
ਤਦੇ ਤਦੇ
ਹਾਂ, ਇਹ ਤਾਂ ਆਪਾਂ ਹੁਣ ਥੋੜੀ ਜਿਹੀ ਬੰਨ ਕੇ ਰੱਖਦੇ ਆ, ਉਹਦਾ ਕਰਕੇ ਅਲਕਤ ਵੀ ਮੰਨਦੀ ਆ ਬਹੁਤ ਬਾਈ ਰੱਸੀ ਵੀ ਮੂਹਰੀ ਦੀ।
ਅਮਨੇ ਵੀਰ ਜਿਹੜਾ ਲੈ ਗਿਆ ਜਾਣੀ ਉਹ ਸ਼ੌਂਕ ਕਈ ਪੂਰੇ ਇਹਦੇ ਨਾਲ ਕਰ ਲੂ, ਕਿਉਂਕਿ ਕੰਨ ਵੀ ਬੜੇ ਸੋਹਣੇ ਆ, ਬਹੁਤ ਜ਼ਿਆਦਾ ਵਧੀਆ ਡਿਜ਼ਾਈਨ।
ਹਾਂਜੀ ਬਿਲਕੁਲ ਬਿਲਕੁਲ ਬਾਈ, ਬੱਚਾ ਗਰਦਨ ਡਿਜ਼ਾਈਨ ਘੋੜੀ ਦਾ ਬਹੁਤ ਜ਼ਿਆਦਾ ਚੰਗਾ। ਹਾਂਜੀ
ਇੱਕ ਵਾਰ ਦੇਖ ਮੁੱਖ ਤਾਂ ਦੇਖ ਮੁਖੜਾ, ਉਹ ਫਿਰ ਗਾਣਾ ਨਾ ਤੇਰਾ ਮੁਖੜਾ ਦੇਖ ਕੇ ਮਰ ਗਿਆ ਵੇ।
ਹਾਂ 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 ਜੀ, ਹੂੰ
ਸੱਚੀ ਗੱਲ ਆ, ਮਰਨ ਵਾਲੀ ਗੱਲ ਹੀ ਆ ਵੀ ਜਿੰਨੀ ਸੋਹਣੀ ਹੈ ਨਾ ਪ੍ਰਮਾਤਮਾ ਨੇ ਇਹਨੂੰ ਹੁਸਨ ਦਿੱਤਾ ਵਾ। ਸੋ ਮੁੱਲ ਵਾਲੀ ਜਾਇਜ਼ ਹੀ ਆ,
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਮੁੱਲ ਚ ਬਾਈ, ਸਾਰਿਆਂ ਦੇ ਹੀ ਜਾਇਜ਼ ਮੁੱਲ ਹੋਣਗੇ ਬਿਲਕੁਲ ਆਪਣੇ ਤਾਂ।
ਜਾਇਜ਼ ਮੁੱਲ ਆ। ਚਲੋ ਬਾਈ ਜੀ, ਇਹ ਅਮਨਾ ਵੀਰ ਡੱਲਾ, ਤੇ ਤੁਸੀਂ ਫੋਨ ਤੇ ਸੰਪਰਕ ਕਰ ਸਕਦੇ ਹੋ। ਸਿੱਧ ਰਾਜ ਦਾ ਇਹਨੂੰ ਜੰਪ ਦਿੱਤਾ ਹੋਇਆ।
ਇਹਦਾ ਪੈਰ ਤੇ ਕਿਸੇ ਨੂੰ ਲੱਗਦਾ ਹੋਊ ਬਾਈ ਵੀ ਲੰਗ ਮਾਰਦੀ ਆ, ਇੱਕ ਖੁਰੀ ਲੈ ਗਈ ਇਹਦੀ, ਮਾੜੀ ਜੀ ਦਿਖਾ ਦਿਓ। ਇਹਦੀ ਖੁਰੀ ਪਟਾ ਗਈ ਇੱਕ ਬਾਈ।
ਅੱਛਾ, ਵਾਕਈ ਖੁਰੀ ਲਈ ਹੋਈ ਆ ਬਾਈ ਜੀ।
ਹਾਂ, ਇੱਕ ਖੁਰੀ ਹੈਗੀ ਆ ਤੇ ਇੱਕ ਲਈ ਹੋਈ ਆ, ਉਹ ਫੈਰੀਅਰ ਸੱਦਾਂਗੇ, ਉਹ ਤੋਂ ਕਰਵਾਵਾਂਗੇ ਜੀ।
ਹਾਂ ਅੱਜ ਆਪਾਂ ਡੱਲੇ ਪਿੰਡ ਦੇ ਵਿੱਚ ਸਿੱਧਰਾਜ ਦੀਆਂ ਗੱਲਾਂ ਬਾਤਾਂ ਹੋਈਆਂ ਜਗਰਾਵਾਂ ਦੇ ਕੋਲੇ। ਅਮਨੇ ਵੀਰ ਨੇ ਤਿੰਨ ਘੋੜੀਆਂ ਵੇਚਣੀਆਂ ਨੇ, ਤਿੰਨਾਂ ਘੋੜੀਆਂ ਦੀ ਤੁਹਾਨੂੰ ਡਿਟੇਲ ਦੱਸਤੀ ਆ। ਸੋ ਗੁਰੂ ਮਹਾਰਾਜ ਚੜ੍ਹਦੀ ਕਲਾ ਰੱਖੇ ਵੀਰੇ, ਇਸੇ ਤਰ੍ਹਾਂ ਸਭ ਦਾ ਪਿਆਰ ਬਣਿਆ ਰਹੇ। ਇਹ ਮੁਹੱਬਤ ਦੇ ਪੈਗਾਮ ਗੁਰੂ ਦੀ ਲਾਡਲੀ ਫੌਜ ਲੈ ਕੇ ਆਉਂਦੀ ਆ ਤੇ ਆਪਾਂ ਉਸ ਪਿਆਰ ਨੂੰ ਅੱਗੇ ਵੰਡਦੇ ਆ। ਸੋ ਫੇਰ ਸਾਰਿਆਂ ਦਾ ਬਹੁਤ ਧੰਨਵਾਦ। ਜਿਨ੍ਹਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ YouTube, Facebook, Insta ਤੇ, ਉਹ ਵੀ ਜ਼ਰੂਰ ਸਬਸਕ੍ਰਾਈਬ ਕਰਿਓ, ਘੰਟੀ ਵਾਲਾ ਬਟਨ ਵੀ ਦਬਾਇਓ, ਫਾਲੋ ਵੀ ਕਰਿਓ। ਸੋ ਬਹੁਤ ਬਹੁਤ ਧੰਨਵਾਦ। ਮੈਂ ਤੁਹਾਡਾ ਛੋਟਾ ਵੀਰ Vicky Gujjarwal YouTube channel ਹੋਰ ਵਧੀਆ ਵਧੀਆ ਇੰਟਰਵਿਊਆਂ ਲੈ ਕੇ ਤੁਹਾਡੇ ਅੱਗੇ ਹਾਜ਼ਰ ਹਾਂ। ਬਹੁਤ ਧੰਨਵਾਦ, ਸਤਿ ਸ੍ਰੀ ਅਕਾਲ, ਖੁਸ਼ ਰਹੋ, ਚੜ੍ਹਦੀ ਕਲਾ ਰਹੋ, ਰੱਬ ਰਾਖਾ।